ਜਿਸ ਤਰ੍ਹਾਂ ਜਿਸ ਤਰ੍ਹਾਂ ਸਮੇਂ ਨੇ ਤਰੱਕੀ ਕੀਤੀ, ਪਰਿਵਾਰ ਵੀ ਅਲੱਗ-ਅਲੱਗ ਜਗ੍ਹਾ ਤੇ ਸੈਟਲ ਹੋਣੇ ਸ਼ੁਰੂ ਹੋਏ। ਤੁਸੀਂ ਦੇਖੋ ਕਿ ਬਹੁਤ ਸਾਰੇ ਭਰਾ ਤਾਂ ਵਿਦੇਸ਼ਾਂ ਦੇ ਵਿੱਚ ਵੀ ਬੈਠੇ। ਰੱਖੜੀ ਦੇ ਤਿਉਹਾਰ ਉੱਤੇ ਵਿਸ਼ੇਸ਼ ਉਪਰਾਲੇ ਦੇ ਤੌਰ ਤੇ, ਤਾਂ ਜੋ ਕਿ ਜੋ ਭੈਣਾਂ ਦਾ ਇੱਕ ਪਵਿੱਤਰ ਤਿਉਹਾਰ ਦੇ ਵਜੋਂ ਪਿਆਰ ਜੋ ਹੈ, ਰੱਖੜੀ ਦਾ ਪਿਆਰ ਹੈ, ਉਹ ਉਹਨਾਂ ਤੱਕ, ਭਰਾਵਾਂ ਤੱਕ ਸਹੀ ਸਲਾਮਤ ਪਹੁੰਚੇ।
ਭਾਰਤੀ ਡਾਕ ਵਿਭਾਗ ਦੇ ਵੱਲੋਂ ਰਕਸ਼ਾ ਬੰਧਨ ਦੇ ਮੌਕੇ ਤੇ ਬੇਹੱਦ ਖਾਸ ਉਪਰਾਲਾ ਹੈ ਜੋ ਅਕਸਰ ਕੀਤਾ ਜਾਂਦਾ ਹੈ। ਸੋ ਇਸ ਵਾਰ ਤੁਹਾਨੂੰ ਜਾਣੂ ਕਰਵਾਵਾਂਗੇ ਇਸ ਖਾਸ ਉਪਰਾਲੇ ਦੇ ਨਾਲ, ਜਿਸ ਦੇ ਰਾਹੀਂ ਜੇਕਰ ਭੈਣਾਂ ਆਪਣੇ ਭਰਾਵਾਂ ਦੇ ਲਈ ਰਕਸ਼ਾ ਬੰਧਨ ਤਿਉਹਾਰ ਦੇ ਉੱਤੇ ਰੱਖੜੀਆਂ ਭੇਜਣੀਆਂ ਚਾਹੁੰਦੀਆਂ ਨੇ, ਰੱਖੜੀਆਂ ਦੇ ਨਾਲ ਨਾਲ ਜੇਕਰ ਅ, ਕੁਝ ਮਿਠਾਈ, ਕੁਝ ਤੋਹਫੇ ਜਾਂ ਫਿਰ ਕੁਝ ਅਜਿਹੀ ਚੀਜ਼ ਜੋ ਕਿ ਅ, ਜੋ ਭੈਣਾਂ ਆਪਣੇ ਭਰਾਵਾਂ ਨੂੰ ਭੇਜਣੀਆਂ ਚਾਹੁੰਦੀਆਂ ਨੇ, ਉਹਨਾਂ ਦੇ ਖਾਸ ਉਪਰਾਲਾ ਕੀਤਾ ਜਾਂਦਾ ਹੈ। ਸੋ ਤਸਵੀਰ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ ਕਿ ਅ, ਦੋ ਤਰ੍ਹਾਂ ਦੇ ਐਨਵਲਪ ਨੇ ਔਰ ਇੱਕ ਤਰ੍ਹਾਂ ਦਾ ਬਾਕਸ ਹੈ। ਸੋ ਇਸ ਬਾਰੇ ਜਾਣਕਾਰੀ ਹੈ ਅ, ਸਾਡੇ ਨਾਲ ਹੈਡ ਪੋਸਟ ਮਾਸਟਰ ਜੀ ਨੇ ਮੌਜੂਦ ਨੇ। ਅ, ਸਾਹਿਬ ਜੀ ਤੋਂ ਜਾਣਕਾਰੀ ਲਵਾਂਗੇ ਔਰ ਇਸ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਚੈਨਲ A M P M ਵਾਲਿਆਂ ਨੂੰ welcome ਕਰਨਾ ਕਿ ਸਾਡੇ ਕੋਲ ਇਸ ਸਿਲਸਿਲੇ ਦੇ ਵਿਚਕਾਰ ਆਏ ਨੇ। ਭਾਰਤ ਦੇ ਵਿਚਕਾਰ ਬਹੁਤ ਸਾਰੇ ਤਿਉਹਾਰ ਤੇ ਤਿਉਹਾਰਾਂ ਦੀ ਮਹੱਤਤਾ ਤੇ ਸੰਸਕ੍ਰਿਤੀ ਤੋਂ ਨਾਲ ਜੁੜੇ ਰਹਿਣ ਦਾ ਯੋਗਦਾਨ ਹੈ। ਡਿਪਾਰਟਮੈਂਟ ਆਫ ਪੋਸਟ ਇਸ ਦੇ ਵਿਚਕਾਰ ਆਪਣਾ ਬਹੁਤ ਸਾਰਾ ਸਹਿਯੋਗ ਦਿੰਦਾ ਹੈ। ਇਸੇ ਸਹਿਯੋਗ ਦੇ ਚਲਦੇ ਹੋਏ ਰੱਖੜੀ ਦੇ ਤਿਉਹਾਰ ਉੱਤੇ ਵਿਸ਼ੇਸ਼ ਉਪਰਾਲੇ ਦੇ ਤੌਰ ਤੇ, ਤਾਂ ਜੋ ਕਿ ਜੋ ਭੈਣਾਂ ਦਾ ਇੱਕ ਪਵਿੱਤਰ ਤਿਉਹਾਰ ਦੇ ਵਜੋਂ ਪਿਆਰ ਜੋ ਹੈ, ਰੱਖੜੀ ਦਾ ਪਿਆਰ ਹੈ, ਉਹ ਉਹਨਾਂ ਤੱਕ, ਭਰਾਵਾਂ ਤੱਕ ਸਹੀ ਸਲਾਮਤ ਪਹੁੰਚੇ, ਜਲਦੀ ਤੋਂ ਪਹੁੰ- ਜਲਦੀ ਪਹੁੰਚੇ ਔਰ ਟਾਈਮ ਸਿਰ ਪਹੁੰਚੇ, ਉਸ ਦਾ ਬਹੁਤ ਸਾਰਾ ਉਪਰਾਲਾ ਕੀਤਾ ਜਾਂਦਾ ਹੈ। ਸਭ ਤੋਂ ਪਹਿਲਾ ਉਪਰਾਲਾ ਤਾਂ ਇੱਥੋਂ ਹੀ ਸ਼ੁਰੂ ਹੋ ਜਾਂਦਾ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਪ੍ਰਕਾਰ ਦੇ ਅਸੀਂ ਨੀਚੇ ਐਨਵੈਲਪ, ਜਿਨ੍ਹਾਂ ਦੇ ਵਿੱਚ ਇੱਕ ਬਾਕਸ ਹੈ, ਦੋ ਐਨਵੈਲਪ ਨੇ, ਉਹ ਰੱਖੇ ਹੋਏ ਨੇ ਜੋ ਪਬਲਿਕ ਨੂੰ ਮੁਹੱਈਆ ਕਰਵਾ ਰਹੇ ਨੇ। ਸਭ ਤੋਂ ਪਹਿਲਾਂ ਤੁਸੀਂ ਦੇਖੋਗੇ ਇੱਕ ਪਿੰਕ ਕਲਰ ਦਾ ਜੋ ਹੈ ਐਨਵੈਲਪ ਹੈ। ਇਹ ਐਨਵੈਲਪ ਇੱਕ ਛੋਟਾ ਸਾਈਜ਼ ਦਾ ਹੈ ਜੋ ਸਿੰਘ ਧਾਗਾ ਜਾਂ ਕੁਝ ਹੋਰ, ਔਰ ਇਸ ਦੀ ਸਭ ਤੋਂ ਸਭ ਖਾਸੀਅਤ ਇਹ ਹੈ ਕਿ ਇਸ ਇਹ ਵਾਟਰਪ੍ਰੂਫ ਹੈ ਇਸ ਦੇ ਉੱਪਰ ਪਾਣੀ ਦਾ ਅਸਰ ਨਹੀਂ ਹੁੰਦਾ।
ਜੀ।
ਤਾਂ ਜੋ ਤੁਸੀਂ ਦੇਖਿਆ ਹੋਊਗਾ ਕਿ ਭੈਣਾਂ ਮੋਸਟਲੀ ਕਿਆ ਕਰਦੀਆਂ ਹਨ ਕਿ ਖਾਲੀ ਧਾਗਾ ਜਾਂ ਰੱਖੜੀ ਨਾ ਪਾਉਂਦੇ ਹੋਏ ਥੋੜਾ ਚੀਨੀ ਜਾਂ ਮਿਸ਼ਠਾਨ ਪਾ ਦਿੰਦੇ ਹਨ, ਜਿਸ ਦਾ ਮਿਸ਼ਠਾਨ ਜੋ ਹੁੰਦਾ ਹੈ ਉਹ ਆਮ ਤੌਰ ਤੇ ਪੇਪਰ ਨੂੰ ਗਾਲ ਦਿੰਦਾ ਹੈ। ਤਾਂ ਜੋ ਇਸ ਦਾ ਕੋਈ ਅਸਰ ਨਾ ਹੋਵੇ, ਤਾਂ ਇਸ ਦੇ ਲਈ ਇਹ ਵਾਟਰਪ੍ਰੂਫ ਬਣਾਏ ਗਏ ਹਨ। ਇਸੇ ਹੀ ਤਰ੍ਹਾਂ ਥੋੜਾ ਸਾਈਜ਼ ਦੇ ਵਿੱਚ ਬੜਾ ਹੈ, ਅਦਰਵਾਈਜ਼ ਕੰਮ ਉਹੀ ਕਰੇਗਾ। ਇਹ ਇੱਕ ਵੀਹ ਰੁਪਏ ਦਾ ਹੈ, ਇਸ ਦੀ ਕੋਸਟ ਪੰਦਰਾਂ ਰੁਪਏ ਸੀਗੀ, ਇਸ ਦੀ ਵੀ ਹੈ। ਔਰ ਅਗਰ ਕੋਈ ਭੈਣ ਆਪਣੇ ਨਾਲ ਛੋਟਾ ਜਿਹਾ ਕੋਈ ਤੋਹਫੇ ਦੇ ਵਜੋਂ ਕੋਈ ਮਿਸ਼ਟਾਨ ਪਾਣਾ ਚਾਹੇ ਤਾਂ ਇੱਕ ਬਾਕਸ ਦੀ ਵੀ ਤਿਆਰੀ ਕੀਤੀ ਗਈ ਹੈ, ਜਿਸ ਦੀ ਕੀਮਤ ਸਰਕਾਰ ਵੱਲੋਂ ਪੰਜਾਹ ਰੁਪਏ ਰੱਖੀ ਗਈ।
ਸੋ ਬੇਹੱਦ ਖਾਸ ਉਪਰਾਲਾ ਲੱਗਦਾ ਹੈ, ਕਿਉਂਕਿ ਅਕਸਰ ਭੈਣਾਂ ਵੈ ਜੋ ਇਸ ਚੀਜ਼ ਨੂੰ ਬਹੁਤ ਜ਼ਰੂਰੀ ਸਮਝਦੀਆਂ ਨੇ। ਰੱਖੜੀ ਦਾ ਤਿਉਹਾਰ ਹੈ, ਰਾਖੀ ਭੇਜਣਾ ਜੋ ਕਿ ਦੂਰ ਦਰਾਜ਼ ਬੈਠੀਆਂ ਭੈਣਾਂ ਦੇ ਲਈ ਬੇਹੱਦ ਇੱਕ ਲਾਜ਼ਮੀ ਜਿਹਾ ਬਣ ਜਾਂਦਾ ਵਾ। ਸੋ ਇਸ ਦੌਰਾਨ ਇਸ ਚੀਜ਼ ਦੀ ਜਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਡਿਮਾਂਡ ਕਿੰਨੀ ਕੁ ਜ਼ਿਆਦਾ ਹੁੰਦੀ, ਕਿਉਂਕਿ ਅੱਜ ਕੱਲ੍ਹ ਦਾ ਆਧੁਨਿਕ ਸਮਾਂ ਆ ਗਿਆ ਵਾ। ਇਸ ਦੌਰਾਨ ਜੋ ਕਹਿ ਸਕਦੇ ਹਾਂ ਕਿ ਆਪਾਂ ਚਿੱਠੀ ਦੇ ਰਾਹੀਂ, ਚਿੱਠੀ ਦੇ ਵਿੱਚ ਇਸ ਚੀਜ਼ ਨੂੰ ਭੇਜਣ ਦੀ ਡਿਮਾਂਡ ਕਿੰਨੀ ਕੁ ਜ਼ਿਆਦਾ ਹੁੰਦੀ ਹੈ?
ਜਿਸ ਤਰ੍ਹਾਂ ਜਿਸ ਤਰ੍ਹਾਂ ਸਮੇਂ ਨੇ ਤਰੱਕੀ ਕੀਤੀ, ਪਰਿਵਾਰ ਵੀ ਅਲੱਗ-ਅਲੱਗ ਜਗ੍ਹਾ 'ਤੇ ਸੈਟਲ ਹੋਣੇ ਸ਼ੁਰੂ। ਤੁਸੀਂ ਦੇਖੋ ਕਿ ਬਹੁਤ ਸਾਰੇ ਭਰਾ ਤਾਂ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਹਨ, ਠੀਕ ਹੈ, ਪਰ ਵਿਦੇਸ਼ਾਂ ਦੇ ਵਿੱਚ ਜਾਂ ਮੈਟਰੋਪੋਲੀਟਨ ਸਿਟੀ ਦੇ ਵਿਚਕਾਰ ਚਲੇ ਗਏ ਹਨ। ਉਹਨਾਂ ਤੱਕ ਪਿਆਰ ਪਹੁੰਚਾਉਣ ਦੇ ਲਈ ਡਿਪਾਰਟਮੈਂਟ ਜੋ ਹੈ ਆਪਣਾ ਭਰਪੂਰ ਉਪਰਾਲਾ ਕਰਦਾ ਹੈ, ਜਾਂ ਤਾਂ ਜੋ ਇਹ ਸਮੇਂ ਸਿਰ ਜੋ ਹੈ ਉਹਨਾਂ ਦਾ ਭੈਣਾਂ ਦਾ ਪਿਆਰ ਉਹਨਾਂ ਤੱਕ ਪਹੁੰਚ ਸਕੇ। ਤੁਸੀਂ ਇਹ ਦੇਖ ਸਕਦੇ ਹੋ ਕਿ ਅਸੀਂ ਵਿਸ਼ੇਸ਼ ਤੌਰ 'ਤੇ ਉੱਤੇ ਰੱਖੜੀ ਨੂੰ ਪ੍ਰੈਫਰੈਂਸ ਦਿੰਦੇ ਹਾਂ। ਰੱਖੜੀ ਦੀ ਬੁਕਿੰਗ ਦੇ ਉੱਪਰ ਬਿਲਕੁਲ ਧਿਆਨ ਦਿੱਤਾ ਜਾਂਦਾ ਹੈ ਕਿ ਉਸਦੇ ਆਰਟੀਕਲ ਬੁੱਕ ਕੀਤੇ ਜਾਣ। ਉਸ ਦੇ ਉੱਪਰ ਇੱਕ ਸੈਪਰੇਟ ਆਇਡੈਂਟੀਫਿਕੇਸ਼ਨ ਦੇ ਤੌਰ 'ਤੇ ਅਸੀਂ ਛੋਟਾ ਜਿਹਾ ਇੱਕ ਸਟਿੱਕਰ ਬਣਾ ਕੇ ਲਗਾ ਦਿੰਦੇ ਹਾਂ, ਜਿਹਦੇ ਉੱਤੇ ਰਾਖੀ ਮੇਲ ਲਿਖਿਆ ਜਾਂਦਾ ਹੈ, ਤਾਂ ਜੋ ਕਿ ਉਹ ਦੂਰੋਂ ਹੀ ਜਿਹੜਾ ਹੈ ਉਹ ਆਇਡੈਂਟੀਫਾਈ ਹੋ ਸਕੇ। ਉਸ ਨੂੰ ਸਪੈਸ਼ਲ ਤੌਰ 'ਤੇ ਇੱਕ ਬੈਗ ਬਣਾ ਕੇ ਭੇਜਿਆ ਜਾਂਦਾ ਹੈ, ਤਾਂ ਜੋ ਉਹ ਇਸ ਜਿਹੜਾ ਹੈ ਬੈਗ ਜਲਦੀ ਤੋਂ ਜਲਦੀ ਅਗਲੇ ਟਰਾਂਸਮਿਸ਼ਨ ਸੈਂਟਰ ਦੇ ਵਿਚਕਾਰ ਉਸ ਨੂੰ ਪਹੁੰਚਾਇਆ ਜਾ ਸਕੇ ਔਰ ਟਰਾਂਸਮਿਸ਼ਨ ਸੈਂਟਰ ਦੇ ਵਿਚਕਾਰ ਉਸ ਨੂੰ ਸਹੀ ਤੋਂ ਜਲਦੀ ਤੋਂ ਜਲਦੀ ਜਿਹੜਾ ਹੈ ਉਸ ਨੂੰ ਸੋਰਟ ਆਊਟ ਕੀਤਾ ਜਾ ਸਕੇ।
ਜੀ, ਸੋ ਇੱਕ ਵਾਰੀ ਜਾਣਨਾ ਚਾਹਾਂਗੇ ਕਿ ਜਿਸ ਤਰ੍ਹਾਂ ਆਪਾਂ ਇੱਕ ਦਿਨ ਦੇ ਵਿੱਚ ਆਪਾਂ ਭੇਜਦੇ ਹਾਂ, ਯਾਨੀ ਕਿ ਅੱਜ ਆਪਾਂ ਭੇਜਦੇ ਹਾਂ ਇਸ ਨੂੰ, ਸੋ ਕਿਸ ਤਰ੍ਹਾਂ ਡਿਪੈਂਡ ਕਰਦਾ ਵਾ ਕਿ ਕਿੰਨੀ ਦੇਰ ਦੇ ਵਿੱਚ ਇਹ ਜੋ ਮੰਜ਼ਿਲ 'ਤੇ ਪਹੁੰਚ ਜਾਂਦਾ ਹੈ ਜਾਂ ਫਿਰ ਕਿੰਨਾ ਸਮਾਂ ਲੱਗਦਾ ਵਾ? ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਪ੍ਰਾਇੋਰਟੀ ਇਹੀ ਹੁੰਦੀ ਹੈ ਕਿ ਸਭ ਤੋਂ ਪਹਿਲਾਂ ਇਹੀ ਕੀਤਾ ਜਾਵੇ, ਪਰ ਫਿਰ ਵੀ ਸਮਾਂ ਕਿੰਨਾ ਕੁ ਲੱਗ ਜਾਂਦਾ?
ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਏਗੀ ਕਿ ਪੰਜਾਬ ਨੇ ਆਪਣੀ ਮੇਲ ਨੂੰ ਬਹੁਤ ਜ਼ਿਆਦਾ ਤਰਜੀਹ ਦਿੰਦੇ ਹੋਏ ਇੱਕ road transport network R T N system ਸ਼ੁਰੂ ਕੀਤਾ ਹੋਇਆ ਹੈ। ਜੋ ਦਿਨ ਭਰ ਦੇ ਵਿੱਚ ਸਾਡੀ ਮੇਲ ਬੁੱਕ ਹੁੰਦੀ ਹੈ, ਉਹ ਰਾਤ ਨੂੰ ਟਰਾਂਸਮਿਸ਼ਨ ਸੈਂਟਰ ਦੇ ਵਿੱਚੋਂ ਹੁੰਦੇ ਹੋਏ, ਅਗਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਅਗਲੇ ਦਿਨ ਉਹ ਡੈਸਟੀਨੇਸ਼ਨ ਸੈਂਟਰ ਤੱਕ ਪਹੁੰਚ ਪਹੁੰਚ ਜਾਂਦੀ ਹੈ। ਔਰ ਅਗਰ ਦਿੱਲੀ ਜਾਂ ਨਾਲ ਦੇ ਸਟੇਟਸ ਦੀ ਗੱਲ ਕਰੀਏ ਤਾਂ ਮੈਕਸੀਮਮ ਜੋ ਹੈ ਅਸੀਂ ਔਰ ਮੈਕਸੀਮਮ ਤੋਂ ਮੈਕਸੀਮਮ ਜੋ ਹੈ ਬਹੱਤਰ ਘੰਟੇ ਦੇ ਵਿੱਚ ਡਿਲੀਵਰੀ ਹੋ ਜਾਂਦੀ ਹੈ। ਵਿਦੇਸ਼ ਦੇ ਵਿਚਕਾਰ ਵੀ ਅਸੀਂ ਸਪੈਸ਼ਲ ਤੌਰ 'ਤੇ ਉਪਰਾਲਾ ਕੀਤਾ ਹੋਇਆ ਹੈ। ਲੁਧਿਆਣੇ ਦੇ ਵਿੱਚ ਤੁਹਾਨੂੰ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਮੈਂ ਲੁਧਿਆਣਾ ਵਾਸੀਆਂ ਦੇ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹਾਂਗਾ ਕਿ ਲੁਧਿਆਣਾ ਦੇ ਵਿੱਚ ਕਸਟਮ ਕਲੀਅਰੈਂਸ ਸੈਂਟਰ, ਜੋ ਕਿ ਕਸਟਮ ਦੇ ਕੁਝ ਆਫੀਸਰ ਇੱਥੇ ਬੈਠਦੇ ਹਨ, ਵਿਦੇਸ਼ ਨੂੰ ਜਾਣ ਵਾਲੀ ਹਰ ਵਸਤੂ ਜਿਨ੍ਹਾਂ ਦੇ ਵਿੱਚ ਰੱਖੜੀ ਵੀ ਇਨਵੋਲਵ ਹੈ, ਉਸ ਨੂੰ ਉਹ ਕਸਟਮ ਵਾਲੇ ਕਲੀਅਰ ਕਰ ਦਿੰਦੇ ਹਨ। ਉਸ ਦਾ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ ਹੈ ਕਿ ਵਿਦੇਸ਼ ਨੂੰ ਜਾਣ ਵਾਲਾ, ਸਪੋਜ਼ ਕਰੋ ਭੈਣ ਦਾ ਪਿਆਰ ਜੋ ਹੈ, ਉਸ ਦੇ ਉੱਪਰ ਕਸਟਮ ਵਾਲੇ ਜਦੋਂ ਮੋਹਰ ਲਗਾ ਦਿੰਦੇ ਹਨ, ਤਾਂ ਉਹ ਜਿਹੜਾ ਹੈ ਸਾਡੇ ਦੇਸ਼ ਤੋਂ ਦੂਸਰੀ ਕੰਟਰੀ ਤੱਕ, ਦੂਸਰੇ ਪੋਸਟਲ ਯੂਨਿਟ ਤੱਕ ਜਿਹੜਾ ਹੈ, ਉਹ ਵਿਦਆਊਟ ਰੁਕੇ ਹੋਏ ਤੇਜ਼ ਟਰਾਂਸਮਿਸ਼ਨ ਦੇ ਨਾਲ ਉਹ ਉਹਨਾਂ ਤੱਕ ਪਹੁੰਚ ਜਾਂਦਾ ਹੈ। ਇਹ ਜਿਹੜਾ ਕਸਟਮ ਕਲੀਅਰੈਂਸ ਦਾ ਫਾਇਦਾ ਹੈ, ਉਹ ਪੂਰਾ ਲੁਧਿਆਣਾ ਹੀ ਨਹੀਂ, ਪੂਰਾ ਪੰਜਾਬ ਫਾਇਦਾ ਉਠਾ ਸਕਦਾ ਹੈ, ਕਿਉਂਕਿ ਇਹ ਇਕਲੌਤਾ ਹੈੱਡ ਪੋਸਟ ਆਫਿਸ ਜਾਂ ਇੱਕ ਪੋਸਟ ਆਫਿਸ ਹੈ, ਲੁਧਿਆਣਾ ਹੈੱਡ ਪੋਸਟ ਆਫਿਸ, ਜਿਸ ਦੇ ਵਿੱਚ ਇਹ ਸੁਵਿਧਾ ਉਪਲਬਧ ਹੈ।
ਸੋ ਬੇਹੱਦ ਅੱਛਾ ਲੱਗਿਆ ਵੈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਹਿਬ ਜੀ। ਅ, ਸੋ ਇੰਨੀ ਖਾਸ ਜਾਣਕਾਰੀ ਸਾਂਝੀ ਕਰਨ ਦੇ ਨਾਲ। ਸੋ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਜੇਕਰ ਭੈਣਾਂ ਆਪਣਾ ਪਿਆਰ ਆਪਣੇ ਭਰਾਵਾਂ ਤੱਕ, ਵੀਰਿਆਂ ਤੱਕ ਪਹੁੰਚਾਉਣਾ ਚਾਹੁੰਦੀਆਂ ਨੇ, ਅ, ਤਾਂ ਗਿਫਟ ਦੇ ਲਈ, ਮਿਠਾਈ ਦੇ ਲਈ ਵਾਟਰਪ੍ਰੂਫ ਬਾਕਸ ਤਿਆਰ ਕੀਤੇ ਗਏ ਨੇ। ਐਨਵਲਪ ਵੱਖ-ਵੱਖ ਸਾਈਜ਼ਾਂ ਦੇ, ਦੋ ਸਾਈਜ਼ਾਂ ਦੇ ਐਨਵਲਪ ਤਿਆਰ ਕੀਤੇ ਗਏ ਨੇ ਔਰ ਬੇਹੱਦ ਖਾਸ ਉਪਰਾਲਾ ਵੇ ਕੀਤਾ ਗਿਆ ਵੈ, ਯਾਨੀ ਕਿ ਪ੍ਰਾਇੋਰਟੀ ਦਿੱਤੀ ਜਾਂਦੀ ਹੈ। ਤਵੱਜੋ ਪਹਿਲਾਂ ਇਹੀ ਹੋਵੇਗੀ ਅ, ਕਿ ਇਸ ਜੋ ਪਿਆਰ ਨੂੰ ਪਹਿਲਾਂ ਪਹੁੰਚਾਇਆ ਜਾਵੇ ਔਰ ਸਹੀ ਸਲਾਮਤ ਅੱਛੇ ਤਰੀਕੇ ਦੇ ਨਾਲ ਪਹੁੰਚਾਇਆ ਜਾਵੇ। ਰੱਖੜੀ ਦਾ ਤਿਉਹਾਰ ਆ ਰਿਹਾ ਵੈ, ਜਿਹੜੀਆਂ ਭੈਣਾਂ ਦੇ ਵੀਰ ਵਿਦੇਸ਼ਾਂ 'ਚ ਵੀ ਬੈਠੇ ਨੇ, ਅ, ਦੂਰ ਦਰਾਜ਼ ਇਲਾਕਿਆਂ ਦੇ ਵਿੱਚ ਮਿਹਨਤ ਲਈ ਗਏ ਹੋਏ ਨੇ, ਉਹਨਾਂ ਦੇ ਲਈ ਬੇਹੱਦ ਇੱਕ ਅ, ਕਹਿ ਸਕਦੇ ਹਾਂ ਕਿ ਸਹਾਇਤਾ ਯੋਗ ਹੈ, ਬਹੁਤ ਮਦਦਗਾਰ ਚੀਜ਼ ਹੈ ਅ, ਕਿ ਜਿਸ ਦੇ ਨਾਲ ਕਿ ਪਿਆਰ ਪਹੁੰਚਾਉਣ ਦੇ ਵਿੱਚ ਕਾਫੀ ਸਹਾਇਤਾ ਮਿਲੇਗੀ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ।